ਕਿੱਡੀ ਡਰਾਮੇਬਾਜ਼ੀ ਆਮ ਆਦਮੀ ਪਾਰਟੀ ਦੀ ਤੇ ਬੀਜੇਪੀ ਦੀ ਅੱਜ ਜਿਹੜੀ ਚੱਲ ਰਹੀ ਆ। ਔਰ ਦੋਸ਼ੀ ਕੌਣ ਆ ਪਾਣੀ ਦੇਣ 'ਚ? ਖੁਦ ਦੋਨੇ ਧਿਰਾਂ ਹੀ ਦੋਸ਼ੀ ਨੇ। ਜਿਹੜਾ ਇੱਕ ਮੈਂਬਰ ਸੀ ਸਾਡਾ, ਜਿਹੜਾ ਕੰਟਰੋਲਰ ਲਾਇਆ ਸੀਗਾ, ਉਹ ਵੀ ਉਹ ਪਰਸੋਂ ਇਹਨਾਂ ਨੇ ਬਦਲ ਦਿੱਤਾ, ਬਦਲ ਕੇ ਉਹਨੂੰ ਇਹਨਾਂ ਨੇ ਦੂਜੀ ਜਗ੍ਹਾ ਲਾਤਾ। ਉਹ ਮੋਰਚਿਆਂ ਦੇ ਵਿੱਚ ਇੱਕ ਵੱਡੇ ਪੱਧਰ ਤੇ ਡਾਕਾ ਪਿਆ ਵਾ। ਉਹ ਡਾਕਾ ਮਾਰਿਆ ਪੰਜਾਬ ਪੁਲਿਸ ਨੇ, ਉਹ ਡਾਕਾ ਮਾਰਿਆ ਵਾ ਆਮ ਆਦਮੀ ਦੇ ਐਮਐਲਏ ਨੇ। ਉਹਦੀ ਜਿਹੜੀ ਸਾਡਾ ਤੋੜ ਭੰਨ ਤੇ ਜਿਹੜਾ ਸਾਡਾ ਸਮਾਨ ਚੋਰੀ ਹੋਇਆ। ਇਹ ਭਗਵੰਤ ਮਾਨ ਸਪਸ਼ਟ ਕਰੇ ਵੀ ਇਹ ਪੰਜਾਬ ਵਾਲਾ ਕਿ ਦਿੱਲੀ ਵਾਲਿਆਂ ਵਾਲਾ।
DC ਸਾਹਿਬ ਤੇ ਪਹੁੰਚੇ, ਕੀ ਕਾਰਨ ਹੈ ਜੀ, ਤੁਸੀਂ ਕੀ ਮੰਗਾ ਅੱਜ?
ਸਾਡੇ ਦੋਨੇ ਮੋਰਚੇ ਜਿਹੜੇ ਸ਼ੰਭੂ ਤੇ ਖਨੌਰੀ ਤੇ ਲੜੇ, ਉਹਨਾਂ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਵੀ ਜਿਹੜਾ ਸਾਡਾ ਫਸਲਾਂ ਦਾ ਨੁਕਸਾਨ ਹੋਇਆ ਪਿਛਲੇ ਸਮੇਂ 'ਚ, ਮਾਲਵਾ ਏਰੀਏ ਦੇ ਵਿੱਚ ਫਸਲਾਂ ਬਹੁਤ ਸੜੀਆਂ ਨੇ ਔਰ ਉਹਦੇ ਨਾਲ ਜਿਹੜਾ ਉਹ ਨਾੜ ਵਗੈਰਾ ਵੀ ਸੜਿਆ, ਉਹਨਾਂ ਦੇ ਲਈ ਜਿਹੜਾ ਮੁਆਵਜ਼ਾ ਸੀ ਉਹ ਸਾਨੂੰ ਦਿੱਤਾ ਜਾਵੇ।
ਉਹੀ
ਇੱਕ ਸਰਕਾਰ ਦਿੰਦੀ 16,000 ਰੁਪਈਆ, ਅਸੀਂ ਉਹਦੀ 50,000 ਦੀ ਮੰਗ ਕਰਨ ਲਈ ਅੱਜ ਜਿਹੜਾ ਮੰਗ ਪੱਤਰ ਦਿੱਤਾ।
ਜੀ।
ਦੂਜਾ ਸਾਡਾ ਮੋਰਚਾ ਜਿਹੜਾ ਚੱਕੇ ਗਏ ਆ, ਉਹ ਮੋਰਚਿਆਂ ਦੇ ਵਿੱਚ ਇੱਕ ਵੱਡੇ ਪੱਧਰ ਤੇ ਡਾਕਾ ਪਿਆ ਵਾ। ਉਹ ਡਾਕਾ ਮਾਰਿਆ ਪੰਜਾਬ ਪੁਲਿਸ ਨੇ, ਉਹ ਡਾਕਾ ਮਾਰਿਆ ਵਾ ਆਮ ਆਦਮੀ ਦੇ ਐਮਐਲਏ ਨੇ। ਉਹਦੀ ਜਿਹੜੀ ਸਾਡਾ ਤੋੜ ਭੰਨ ਤੇ ਜਿਹੜਾ ਸਾਡਾ ਸਮਾਨ ਚੋਰੀ ਹੋਇਆ, ਇੱਥੋਂ ਤੱਕ ਕੰਜਰਾਂ ਨੇ ਸਾਡੇ ਕੱਪੜੇ ਵੀ ਨਹੀਂ ਛੱਡੇ, ਉਹ ਵੀ ਲੈ ਗਏ। ਉਹੀ ਮੋੜ ਤੇ ਤੁਸੀਂ ਕਰਨੇ ਆ, ਸਾਡੇ ਕੱਛੇ ਕਛਹਿਰੇ ਵੀ ਲੈ ਗਏ ਨਾਲ ਹੀ, ਐਡੇ ਭੁੱਖੇ ਨੇ ਉਹ। ਉਹਦੀ ਮੰਗ ਲਈ ਅਸੀਂ ਅੱਜ ਇੱਕ ਮੰਗ ਪੱਤਰ ਦਿੱਤਾ ਇਹਨਾਂ ਨੂੰ। ਤੇ ਇੱਕ ਜਿਹੜਾ ਅੱਜ ਆਮ ਰੌਲਾ ਪੈ ਰਿਹਾ ਆ ਪਾਣੀਆਂ ਦੇ ਉੱਤੇ, ਦੇਖੋ ਕਿਵੇਂ ਅੱਡੀ ਚੋਟੀ ਦਾ ਜ਼ੋਰ ਲੱਗਿਆ, ਤੁਸੀਂ ਮੀਡੀਆ 'ਚ ਦੇਖ ਰਹੇ ਜੋ, ਕੋਈ ਐ ਨੂੰ ਭੱਜਾ ਫਿਰਦਾ, ਕੋਈ ਐ ਨੂੰ ਭੱਜਾ ਫਿਰਦਾ, ਵੀ ਜਿਵੇਂ ਨਹਿਰਾਂ ਇਹਨਾਂ ਨੇ ਹੀ ਸਾਰੀਆਂ ਛੱਡਣੀਆਂ ਹੁੰਦੀਆਂ ਤੇ ਇਹਨਾਂ ਨੇ ਖੋਲ੍ਹਣੀਆਂ ਹੁੰਦੀਆਂ। ਕਿੱਡੀ ਡਰਾਮੇਬਾਜ਼ੀ ਆਮ ਆਦਮੀ ਪਾਰਟੀ ਦੀ ਤੇ ਬੀਜੇਪੀ ਦੀ ਅੱਜ ਜਿਹੜੀ ਚੱਲ ਰਹੀ ਆ। ਔਰ ਦੋਸ਼ੀ ਕੌਣ ਆ ਪਾਣੀ ਦੇਣ 'ਚ? ਖੁਦ ਦੋਨੇ ਧਿਰਾਂ ਹੀ ਦੋਸ਼ੀ ਨੇ। 22 ਦੇ ਵਿੱਚ ਆਉਂਦਿਆਂ ਹੀ ਐਕਟ ਦੇ ਤਹਿਤ ਇਹਨਾਂ ਨੇ, ਜਿਹੜਾ ਬੋਰਡ ਦਾ ਐਕਟ ਦੇ ਤਹਿਤ ਇਹਨਾਂ ਨੇ ਆਉਂਦਿਆਂ ਹੀ ਸਾਰੇ ਪ੍ਰਬੰਧ ਸੀ ਜਿਹੜੇ ਸਾਰੇ, ਉਹ ਇਹਨਾਂ ਨੇ ਸੈਂਟਰ ਨੂੰ ਸੌਂਪ ਦਿੱਤੇ। ਸੈਂਟਰ ਤੇ 2022 ਤੋਂ ਪਾਣੀ ਦਾ ਹੱਕਦਾਰ ਬਣਿਆ ਹੋਇਆ, ਪੁੱਛ ਨਹੀਂ ਰਿਹਾ। ਜਿਹੜਾ ਇੱਕ ਮੈਂਬਰ ਸੀ ਸਾਡਾ, ਜਿਹੜਾ ਕੰਟਰੋਲਰ ਲਾਇਆ ਸੀਗਾ, ਉਹ ਵੀ ਉਹ ਪਰਸੋਂ ਇਹਨਾਂ ਨੇ ਬਦਲ ਦਿੱਤਾ, ਬਦਲ ਕੇ ਉਹਨੂੰ ਇਹਨਾਂ ਨੇ ਦੂਜੀ ਜਗ੍ਹਾ ਲਾਤਾ ਤੇ ਉੱਥੇ ਉਹਦੀ ਜਗ੍ਹਾ ਤੇ ਹਰਿਆਣੇ ਦਾ ਲਾਤਾ ਸੀ, ਪਰ ਕੱਲ੍ਹ ਕਹਿੰਦੇ ਹਰਿਆਣੇ ਦਾ ਬਦਲਤਾ ਵੀ ਰੌਲਾ ਨਾ ਪਵੇ ਇਹਨਾਂ ਦਾ ਆਪਸ ਵਿੱਚ। ਇੱਕ ਬੰਨੇ ਤੇ ਹਰਿਆਣੇ ਦੇ ਵਿੱਚ ਆਹ ਕੰਜਰੀਵਾਲ ਭਗਤੇ ਭੰਗੜੇ ਪਾਉਂਦਾ ਫਿਰਦਾ ਵੀ ਸਾਨੂੰ ਪਾਣੀ ਮਿਲ ਗਿਆ, ਦੂਜੇ ਪਾਸੇ ਪਿੱਟ ਸਿਆਪਾ ਇੱਥੇ ਡਰਾਮਾ ਕਰ ਰਹੇ ਨੇ ਵੀ ਅਸੀਂ ਪਾਣੀ ਜਾਣ ਨਹੀਂ ਦੇਣਾ। ਇਹ ਭਗਵੰਤ ਮਾਨ ਸਪਸ਼ਟ ਕਰੇ ਵੀ ਇਹ ਪੰਜਾਬ ਵਾਲਾ ਕਿ ਦਿੱਲੀ ਵਾਲਿਆਂ ਵਾਲਾ।
ਤੇ ਬੀਜੇਪੀ ਸਰਕਾਰ ਨੇ ਵੀ ਕਿਹਾ ਕਿ ਕਿਤੇ ਨਾ ਕਿਤੇ ਜਿਹੜੀ ਪਾਕਿਸਤਾਨ ਦੀ ਪਾਣੀ ਬੰਦ ਕੀਤਾ, ਉਹਨੂੰ ਲੈ ਕੇ ਜਿਹੜਾ ਸਾਰਾ ਬਵਾਲ ਹੋਇਆ।
ਜੰਮ ਕੇ ਬੀਜੇਪੀ 100 ਸਾਲ ਜੰਮ ਕੇ ਪਾਕਿਸਤਾਨ ਦਾ ਪਾਣੀ ਨਹੀਂ ਬੰਦ ਕਰ ਸਕਦੀ।
ਜੀ।
ਉਹ ਕੁਦਰਤੀ ਆ, ਉਹ ਕੁਦਰਤੀ ਬਣਿਆ ਵਾ।
ਹੂੰ
ਬਿਆਨ ਦੇਣ ਨੂੰ ਜੋ ਮਰਜ਼ੀ ਕਰੀ ਜਾਵੇ।
ਹੂੰ
ਬੀਜੇਪੀ ਨੇ ਆ 27 ਬੰਦੇ ਮਾਰਤੇ, ਬੀਜੇਪੀ ਨੇ ਮਾਰੇ ਆ।
ਜੀ।
ਡਰਾਮਾ ਕਰਦੇ ਆ।
ਪੁਲਵਾਮਾ ਦੇ ਵਿੱਚ ਪਹਿਲਾਂ ਸਾਡੇ ਇਹਨਾਂ ਨੇ ਸੈਨਿਕ ਮਾਰੇ ਵੋਟਾਂ ਲੈਣ ਲਈ, ਹੁਣ ਬਿਹਾਰ ਦੀਆਂ ਵੋਟਾਂ ਲੈਣ ਲਈ ਇਹਨਾਂ ਨੇ ਬੀਜੇਪੀ ਨੇ ਆਹ ਕਾਂਡ ਕੀਤਾ। ਇਹ ਕਿਸੇ ਨੇ ਨਹੀਂ ਮਾਰੇ, ਅੱਤਵਾਦੀਆਂ ਨਹੀਂ ਮਾਰੇ। ਅੱਤਵਾਦੀ ਜਿਹੜੀ ਉਹ ਬੀਜੇਪੀ ਭਾਰਤੀ ਜਨਤਾ ਪਾਰਟੀ ਅੱਤਵਾਦੀ ਜਥੇਬੰਦੀ ਆ ਔਰ ਇਹਨਾਂ ਨੇ ਸਾਰਾ ਇਹ ਕਾਂਡ ਕਰਾਇਆ। ਇਹ ਵੋਟਾਂ ਲਈ ਆਪਣੀ ਮਾਂ ਭੈਣ, ਆਪਣੇ ਪਿਓ ਦਾ ਵੀ ਕਤਲ ਕਰ ਸਕਦੇ ਆ, ਇਹ ਇਹਨਾਂ ਦਾ ਕੋਈ ਇਤਬਾਰ ਨਹੀਂ।
ਅਗਲੀ ਵੀ ਕੋਈ ਰਣਨੀਤੀ ਤਿਆਰ ਕੀਤੀ ਜੀ ਫਿਰ?
ਹਾਂ, ਸਾਡਾ 6 ਤਰੀਕ ਨੂੰ ਸ਼ੰਭੂ ਦੇ ਉੱਤੇ ਜਿਹੜਾ ਧਰਨਾ ਵੱਡੇ ਪੱਧਰ ਤੇ, ਤੇ ਉਹ ਤੋਂ ਅੱਗੇ ਫਿਰ ਜਿਹੜੀ ਸਾਡੀ ਦੋਨਾਂ ਫੋਰਮਾਂ ਦੀ ਜਿਹੜੀ ਮੀਟਿੰਗ ਆ, ਮੀਟਿੰਗ ਤੋਂ ਬਾਅਦ ਚ ਅਸੀਂ ਅਗਲਾ ਤੈਅ ਕਰਾਂਗੇ।
ਠੀਕ ਹੈ।